ਬਾਬਾ ਜੀ, ਆਪਣੇ ਦੇਸ਼ ਵਿੱਚ ਬਹੁਤ ਧਰਮ ਆ ਤੇ ਬਹੁਤ ਲੋਕ ਜਿਹੜੇ ਆ ਉਹ ਦੇਹਧਾਰੀ ਨੂੰ ਮੰਨਦੇ ਆ।
ਜੀ। ਜੀ। ਜੀ।
ਤਾਂ ਪਰ ਕਈ ਧਰਮ ਜਿਹੜੇ ਆ ਉਹ ਇਸ ਦੀ ਵਿਰੋਧਤਾ ਕਰਦੇ ਆ। ਇਸ ਤੇ ਤੁਹਾਡੇ ਕੀ ਵਿਚਾਰ ਆ?
ਦੇਖੋ ਜੀ, ਵਿਚਾਰ ਸਾਰੇ ਧਰਮਾਂ ਦੇ ਸਹੀ ਆ। ਜਿਹੜੇ ਕਹਿੰਦੇ ਆ ਕਿ ਸਰੀਰ ਨੂੰ ਨਹੀਂ ਮੰਨਣਾ ਚਾਹੀਦਾ, ਵਿਚਾਰ ਉਹਨਾਂ ਦੇ ਵੀ ਬਹੁਤ ਵਧੀਆ ਹੈ। ਔਰ ਜਿਹੜੇ ਲੋਕ ਸਰੀਰ ਕਰਕੇ ਕਿਸੇ ਨੂੰ ਮੰਨ ਰਹੇ ਆ, ਵਿਚਾਰ ਉਹਨਾਂ ਦੇ ਵੀ ਮਾੜੇ ਨੇ। ਲੇਕਿਨ ਜੇ ਤੁਸੀਂ ਦਾਸ ਤੋਂ ਪੁੱਛੋ ਕਿ ਇਹਦੇ ਬਾਰੇ ਮੇਰਾ ਕੀ ਵਿਚਾਰ ਹੈ, ਦਾਸ ਦਾ ਤਾਂ ਇੱਕ ਬਹੁਤ ਆਪਣਾ ਹੀ ਪਰਸਨਲ ਵਿਚਾਰ ਹੋ ਸਕਦਾ ਕਿ ਸਰੀਰ ਤੋਂ ਬਿਨਾਂ ਅਗਰ ਕੋਈ ਸਮਝੇ ਕਿ ਪਰਮਾਤਮਾ ਨਾਲ ਸਰੀਰ ਰਹਿਤ ਹੋ ਕੇ ਗੱਲ ਕੀਤੀ ਜਾ ਸਕਦੀ ਆ, ਤਾਂ ਆ ਜਿੰਨਾ ਵੀ ਦੁਨੀਆ ਸੰਸਾਰ ਦੇ ਵਿੱਚ ਦਿਸ ਰਹੀ ਆ, ਅਗਰ ਪਰਮਾਤਮਾ ਦੀ ਬਾਣੀ ਵੀ ਪੜ੍ਹੀ ਜਾਵੇ ਹਨਾ, ਤਾਂ ਜਿਹੜੇ ਪਰਮਾਤਮਾ ਨਾਲ ਜੁੜ ਚੁੱਕੇ ਸੀ ਗੁਰੂ ਸਾਹਿਬਾਨ, ਉਹਨਾਂ ਦੀ ਬਾਣੀ ਪੜ੍ਹੀ ਜਾਵੇ ਤੇ ਉਹਨਾਂ ਨੇ ਸਰੀਰ ਬਾਰੇ ਕੀ ਲਿਖਿਆ, ਉਹਦੇ ਉੱਤੇ ਵਿਚਾਰ ਕਰਕੇ ਦੇਖਿਓ। ਉਹਨਾਂ ਨੇ ਲਿਖਿਆ ਕਿ ਇਹ ਸੰਸਾਰ ਜੋ ਤੁਮ ਦੇਖਦੇ, ਇਹੀ ਹਰ ਕਾ ਰੂਪ ਹੈ। ਦੇਖੋ ਫਿਰ ਜਦੋਂ ਪਰਮਾਤਮਾ, ਉਹ ਭਗਵਾਨ, ਉਹ ਦੁਨੀਆ ਤੇ ਆਏ ਅਵਤਾਰ ਇਹ ਕਹਿ ਰਹੇ ਆ ਕਿ ਆਹ ਜਿਹੜਾ ਸੰਸਾਰ ਆ, ਜਿਹੜਾ ਤੁਸੀਂ ਦੇਖ ਰਹੇ ਆ, ਇਹ ਹਰ ਦਾ ਰੂਪ ਆ। ਦੇਖਣੇ ਦਾ ਹੀ ਨਜ਼ਰੀਆ ਆਪਣਾ ਸਹੀ ਹੋਣਾ ਚਾਹੀਦਾ। ਜੇ ਤਾਂ ਆਪਾਂ ਪਰਮਾਤਮਾ ਨੂੰ ਜੋ ਕਿਹਾ ਉਹ ਸੱਚ ਕਰਕੇ ਮੰਨੀਏ ਕਿ ਆਹ ਸੰਸਾਰ ਪਰਮਾਤਮਾ ਦਾ ਰੂਪ ਆ, ਤਾਂ ਫਿਰ ਆਪਾਂ ਕਿਹੜਾ ਸੰਸਾਰ ਦੇਖ ਰਹੇ ਹਾਂ? ਜਿਹੜਾ ਸੰਸਾਰ ਆ ਚੱਲਦਾ ਫਿਰਦਾ ਆ, ਜੋ ਪ੍ਰਾਣੀ ਚੱਲਦੇ ਫਿਰਦੇ ਆਪਾਂ ਨੂੰ ਦਿਸ ਰਹੇ, ਸੰਸਾਰ ਤਾਂ ਆਪਾਂ ਇਹੀ ਦੇਖਦੇ ਹਾਂ ਨਾ, ਪਸ਼ੂ, ਪੰਛੀ, ਬੰਦੇ, ਸਾਰੇ, ਜਨਾਨੀ, ਜੋ ਵੀ ਇਹਦੇ ਵਿੱਚ ਸ੍ਰਿਸ਼ਟੀ ਦੇ ਵਿੱਚ ਆ ਗਿਆ, ਉਹ ਤਾਂ ਸਰੀਰ ਆ। ਤੇ ਸਰੀਰ ਤੋਂ ਬਿਨਾਂ ਨਾ ਕੋਈ ਲੰਗਰ ਲਗਾਇਆ ਜਾ ਸਕਦਾ, ਨਾ ਕਿਸੇ ਨੇ ਸਰੀਰ ਰਹਿਤ ਹੋ ਕੇ ਲੰਗਰ ਛਕਣ ਆਉਣਾ, ਨਾ ਕਿਸੇ ਨੇ ਸਰੀਰ ਤੋਂ ਬਿਨਾਂ ਮੰਦਰ ਦੇ ਵਿੱਚ ਆਉਣਾ, ਨਾ ਸਰੀਰ ਤੋਂ ਬਿਨਾਂ। ਦੱਸੋ, ਸਰੀਰ ਆ ਕਰਕੇ ਹੀ ਆਪਣਾ ਪਰਿਵਾਰ ਆ, ਸਰੀਰ ਕਰਕੇ ਹੀ ਆਪਣੀ ਪਹਿਚਾਣ ਆ। ਜਿੰਨੇ ਰਿਸ਼ਤੇਦਾਰ ਜਾਣਦੇ ਆ ਨਾ, ਤਾਂ ਹੀ ਆਪਾਂ ਨੂੰ ਦੁਨੀਆ ਜਾਣਦੀ ਕਿ ਆਪਣੇ ਕੋਲ ਸਰੀਰ ਹੈ। ਅਗਰ ਸਰੀਰ ਵਿੱਚੋਂ ਨਿਕਲ ਜਾਵੇ ਤਾਂ ਸਾਰੀਆਂ ਪਹਿਚਾਣਾਂ ਖਤਮ ਹੋ ਜਾਂਦੀਆਂ। ਤਾਂ ਫਿਰ ਦੱਸੋ, ਫਿਰ ਮਾਨਤਾ ਆਪਾਂ ਕਿਹੜੀ ਚੀਜ਼ ਦੀ ਕਰਾਂਗੇ? ਮੰਨ ਲਓ ਪਰਮਾਤਮਾ ਹੈ, ਲੇਕਿਨ ਪਰਮਾਤਮਾ ਨੂੰ ਸਮਝਣੇ ਵਾਸਤੇ ਸਰੀਰ ਹੋਣਾ ਜ਼ਰੂਰੀ ਹੈ।
ਬਾਬਾ ਜੀ, ਆਪਣੇ ਪੰਜਾਬ ਦੇ ਵਿੱਚ ਆਪਾਂ ਲਾਈਏ ਤੇ ਕਾਫੀ ਜਿਹੜੇ ਸੰਤ ਆ ਡੇਰੇ ਤੇ ਬੈਠੇ ਹੋਏ ਆ।
ਜੀ।
ਪਰ ਲੋਕ ਜਿਹੜੇ ਆ ਫੇਰ ਵੀ ਇੱਕ ਸਵਾਲ ਕਰਦੇ ਆ ਵੀ ਬਾਬਿਆਂ ਕੋਲ ਪੈਸਾ ਬਹੁਤ ਆ, ਬਾਬਿਆਂ ਨੇ ਆਪਣੇ ਟੱਬਰ ਸੈੱਟ ਕਰ ਲਏ ਆ।
ਜੀ।
ਤੇ ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਦੁਨੀਆ ਸੋਚਦੀ ਹੈ ਨਾ ਕਿ ਸੰਤ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਅਸੀਂ ਵੀ ਸੁਣਦੇ ਹਾਂ, ਦੁਨੀਆ ਜਦੋਂ ਵੀ ਦੇਖਦੀ ਹੈ ਕਿਸੇ ਨੂੰ, ਜੇ ਤਾਂ ਕਿਸੇ ਕੋਲ ਸੋਹਣਾ ਕੱਪੜਾ ਪਾਇਆ ਸੰਤਾਂ ਨੇ ਤੇ ਤਾਂ ਵੀ ਉਹਦਾ ਵਿਰੋਧ, ਜੇ ਕਿਸੇ ਕੋਲ ਛੋਟੀ ਮੋਟੀ ਕੋਈ ਪ੍ਰਾਪਰਟੀ ਆ ਤਾਂ ਵੀ ਉਹਦਾ ਵਿਰੋਧ, ਜੇ ਕਿਸੇ ਕੋਲ ਥੋੜ੍ਹਾ ਪਰਿਵਾਰ ਸੈੱਟ ਲਿਆ ਤਾਂ ਵੀ ਉਹਦਾ ਵਿਰੋਧ।
ਹਰ ਕਿਸੇ ਨਾ ਕਿਸੇ ਤਰ੍ਹਾਂ ਕੋਈ ਨਾ ਕੋਈ ਕਾਰਨ ਬਣਾ ਕੇ ਜਿਹੜਾ ਪਰਮਾਤਮਾ ਦੇ ਨਾਲ ਜੁੜਨਾ ਬੰਦਾ ਚਾਹੁੰਦਾ, ਉਹਦਾ ਹੀ ਵਿਰੋਧ ਹੁੰਦਾ। ਨਾ ਤਾਂ ਕਿਸੇ ਸ਼ਰਾਬੀ ਦਾ ਵਿਰੋਧ ਦੁਨੀਆ ਕਰਦੀ ਖੁੱਲ੍ਹ ਕੇ, ਨਾ ਕਿਸੇ ਜੁਹਾਰੀਏ ਦਾ ਵਿਰੋਧ ਕਰਦੀ ਖੁੱਲ੍ਹ ਕੇ। ਵਿਚਾਰ ਬਸ ਦੇਣੇ ਹੁੰਦੇ ਆ ਜਿੱਥੇ ਕੋਈ ਦੀਵਾ ਬੱਤੀ ਕਰਦਾ ਹੋਵੇ ਜਾਂ ਕੋਈ ਕਿਸੇ ਨਾ ਕਿਸੇ ਤਰ੍ਹਾਂ ਪਰਮਾਤਮਾ ਦਾ ਨਾਂ ਲੈਂਦਾ ਹੋਵੇ, ਉੱਥੇ ਦੁਨੀਆ ਖੁੱਲ੍ਹ ਕੇ ਵਿਚਾਰ ਦਿੰਦੀ ਹੈ। ਫੇਰ ਪਤਾ ਨਹੀਂ ਵਿਚਾਰਾਂ ਦੀ ਬਰਸਾਤ ਕਿੱਥੋਂ ਹੁੰਦੀ ਆ। ਅੱਜ ਵੀ ਸੋਚਿਆ ਜਾਵੇ, ਪਿਛਲਾ ਸਮਾਂ ਕਿੱਦਾਂ ਦਾ ਸੀ ਕਿ ਲੋਕਾਂ ਨੂੰ ਖਾਣੇ ਨੂੰ ਚੰਗੀ ਰੋਟੀ ਨਹੀਂ ਸੀ ਮਿਲਦੀ, ਚੰਗਾ ਪਾਉਣੇ ਨੂੰ ਕੱਪੜਾ ਨਹੀਂ ਸੀ ਮਿਲਦਾ। ਉਸ ਵੇਲੇ ਪੈਸਾ ਬਹੁਤ ਘੱਟ ਹੁੰਦਾ ਸੀ, ਲੋਕਾਂ ਕੋਲ ਕੰਮਕਾਰ ਵੀ ਘੱਟ ਹੁੰਦਾ ਸੀ। ਪਤਾ ਨਹੀਂ ਕਿੱਥੇ ਖਿਆਲਾਤ ਲੋਕਾਂ ਨੇ ਫਸਾਏ। ਜਦੋਂ ਕਿਸੇ ਸਾਧੂ ਸੰਤ ਬਾਰੇ ਸੋਚਣਾ ਨਾ, ਤੇ ਸਾਰਿਆਂ ਦੇ ਖਿਆਲ ਇੱਕੋ ਹੀ ਤਰ੍ਹਾਂ ਦਾ ਸਾਧੂ ਸੰਤ ਦੇਖਣਾ ਚਾਹੁੰਦੇ ਆ। ਨਾ ਤਾਂ ਪੈਸੇ ਵਾਲੇ ਨੂੰ ਸਾਧੂ ਸੰਤ ਮੰਨਣੇ ਨੂੰ ਤਿਆਰ, ਨਾ ਸੋਹਣਾ ਕੱਪੜੇ ਸੋਹਣਾ ਸਾਧੂ ਸੰਤ ਪਾਉਣਾ ਹੋਵੇ ਉਹ ਵੀ ਸਾਧੂ ਸੰਤ ਨਹੀਂ। ਜੇ ਕਿਸੇ ਕੋਲ ਥੋੜ੍ਹਾ ਖਾਣ ਪੀਣ ਚੰਗਾ, ਉਹ ਵੀ ਸਾਧੂ ਸੰਤ ਨਹੀਂ। ਜੇ ਕਿਸੇ ਕੋਲ ਮੰਦਰ ਬਣਾ ਲਿਆ, ਕੋਈ ਗੁਰੂ ਘਰ ਬਣਾ ਲਿਆ, ਕੋਈ ਕਿਸੇ ਤਰ੍ਹਾਂ ਦੀ ਕੋਈ ਵੀ ਮਜ਼ਾਰ ਬਣਾ ਲਈ ਜੇ ਚਾਰ ਇੱਟਾਂ ਲਾ ਕੇ, ਤੇ ਉਹ ਵੀ ਸਾਧੂ ਸੰਤ ਪਸੰਦ ਨਹੀਂ। ਇੱਥੇ ਤੀਕਰ ਵੀ ਦੁਨੀਆ ਵਿਰੋਧ ਕਰਦੀ ਕਿ ਸਰੀਰ ਜਿਹੜਾ ਵਿੱਚ ਲੈ ਕੇ ਬੈਠਾ, ਸਰੀਰ ਦੇ ਵਿੱਚ ਬੈਠਾ ਆਤਮਾ, ਉਹ ਵੀ ਇਸ ਦੁਨੀਆ ਨੂੰ ਪਸੰਦ ਨਹੀਂ। ਤਾਂ ਫਿਰ ਦੁਨੀਆ ਇੱਕ ਚੀਜ਼ ਦੱਸੇ, ਸਵਾਲ ਕਰਨੇ ਵਾਲੇ ਇੱਕ ਚੀਜ਼ ਖੋਲ੍ਹ ਕੇ ਦੱਸਣ ਕਿ ਤੁਸੀਂ ਸਾਧੂ ਸੰਤਾਂ ਬਾਰੇ ਸੋਚ ਕਿਸ ਤਰ੍ਹਾਂ ਦੀ ਰੱਖਦੇ ਹੋ। ਕੀ ਤੁਹਾਡੇ ਵਾਸਤੇ ਸਾਧੂ ਸੰਤ ਉਹ ਹੋਣਾ ਚਾਹੀਦਾ ਜਿਹਨੂੰ ਖਾਣੇ ਨੂੰ ਰੋਟੀ ਨਾ ਮਿਲੇ, ਸਰੀਰ ਦੇ ਉੱਤੇ ਪਾਉਣੇ ਨੂੰ ਕੱਪੜਾ ਨਾ ਮਿਲੇ, ਰਹਿਣੇ ਨੂੰ ਘਰ ਨਾ ਮਿਲੇ ਔਰ ਸਾਧੂ ਸੰਤ ਦਾ ਕੋਈ ਪਰਿਵਾਰ ਨਾ ਹੋਵੇ? ਉਹ ਭਾਈ ਭਲਿਓ ਮਾਣਸੋ, ਜਦੋਂ ਸਾਰਿਆਂ ਕੋਲ ਤੁਹਾਡੇ ਪਰਿਵਾਰ ਆ, ਤੁਸੀਂ ਸੋਹਣੇ ਸੋਹਣੇ ਕੱਪੜੇ ਪਾਉਂਦੇ ਹੋ, ਸੋਹਣਾ ਸੋਹਣਾ ਖਾਂਦੇ ਹੋ, ਪਰਮਾਤਮਾ ਨੇ ਕਿਰਪਾ ਕਰਕੇ ਸਾਰੇ ਸੰਸਾਰ ਨੂੰ ਸ਼ਿੰਗਾਰ ਦਿੱਤਾ। ਉਹਦੀ ਕਿਰਪਾ ਨਾਲ ਜਿੱਥੇ ਪਹਿਲਾਂ ਝੁੱਗੀਆਂ ਝੌਂਪੜੀਆਂ ਹੁੰਦੀਆਂ ਸੀ, ਉੱਥੇ ਹੁਣ ਸੋਹਣੇ ਸੋਹਣੇ ਮਕਾਨ ਬਣ ਗਏ, ਕੋਠੀਆਂ ਬਣ ਗਈਆਂ। ਦੇਸ਼ ਵਿਦੇਸ਼ ਦੇ ਵਿੱਚ ਤੁਸੀਂ ਘੁੰਮ ਰਹੇ ਹੋ ਤੇ ਸਾਧੂ ਸੰਤ ਹੁਣ ਵੀ ਤੁਹਾਡੇ ਦਿਮਾਗ ਦੇ ਵਿੱਚ ਭੁੱਖਮਰੀ ਦਾ ਸ਼ਿਕਾਰ ਹੋਣਾ ਚਾਹੀਦਾ। ਕਿਉਂ ਇੱਦਾਂ ਦੀ ਸੋਚ ਬਣਾ ਕੇ ਬੈਠੇ ਹੋ? ਜਦੋਂ ਸਾਧੂ ਸੰਤ ਅਰਦਾਸ ਕਰਦੇ ਆ ਕਿ ਤੁਹਾਡੇ ਬੱਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਣ, ਤੁਹਾਡੇ ਵਾਸਤੇ ਚੰਗੀ ਸੋਚ ਕਰਦੇ ਆ, ਤੇ ਤੁਸੀਂ ਵੀ ਚੰਗੇ ਸਾਧੂ ਸੰਤ ਵਾਸਤੇ ਕੋਈ ਕੰਮ ਨਾ ਕਰੋ ਹਨ। ਕਿਉਂ ਇਸ ਤਰ੍ਹਾਂ ਦਾ ਸਾਧੂ ਸੰਤ ਦੁਨੀਆ ਦੇ ਵਿੱਚ ਲੱਜਦੇ ਫਿਰਦੇ ਜਿਹੜਾ ਪਹਿਲਾਂ ਹੀ ਭੁੱਖਾ ਮਰਦਾ ਹੋਵੇ, ਰਹਿਣੇ ਨੂੰ ਥੈਂ ਨਾ ਹੋਵੇ, ਧੱਕੇ ਖਾਂਦਾ ਫਿਰਦਾ ਹੋਵੇ? ਚਲੋ ਮੰਨ ਲਓ ਜੇ ਤੁਹਾਨੂੰ ਇੱਦਾਂ ਦਾ ਸਾਧੂ ਸੰਤ ਮਿਲ ਵੀ ਗਿਆ, ਫਿਰ ਤੁਸੀਂ ਕੀ ਕਰ ਲੈਣਾ ਉਹਦੇ ਨਾਲ? ਕੀ ਉਹਦਾ ਗੁਜ਼ਾਰਾ ਕਰੋਗੇ ਤੁਸੀਂ? ਸੰਭਾਲਣਾ ਦੁਨੀਆ ਨੇ ਕਿਸੇ ਨੂੰ ਵੀ ਨਹੀਂ। ਦੁਨੀਆ ਦੀ ਤਾਂ ਬਸ ਆਦਤ ਆ ਕਿ ਵਿਰੋਧ ਕਰਨਾ ਹੁੰਦਾ, ਜਿੱਥੇ ਕਾਰਨ ਚਾਹੇ ਕੋਈ ਵੀ ਮਿਲ ਜਾਵੇ, ਵਿਰੋਧ ਲਈ ਤਾਂ ਆਪਾਂ ਸਦਾ ਹੀ ਤਿਆਰ ਹਾਂ। ਸੰਜੋਗ ਕਰੋ, ਹੱਥ ਜੋੜ ਕੇ ਬੇਨਤੀ ਆ, ਸੰਜੋਗ ਦੇ ਵਿੱਚ ਸਾਰਾ ਕੁਛ ਆ, ਸੰਜੋਗ ਦੇ ਵਿੱਚ ਹੀ ਪਰਮਾਤਮਾ ਖੁਸ਼ ਆ। ਜਦੋਂ ਤੁਸੀਂ ਕਿਸੇ ਦਾ ਵਿਰੋਧ ਕਰਦੇ ਹੋ ਨਾ, ਤੇ ਆਪਣੇ ਸਮਝ ਲਓ ਤੁਹਾਡੇ ਤੇ ਵੀ ਕਿਰਪਾ ਹੈ ਨਹੀਂ, ਤੇ ਜਿਹਦਾ ਤੁਸੀਂ ਵਿਰੋਧ ਕਰਦੇ ਹੋ ਉਹਦੇ ਉੱਤੇ ਤੁਸੀਂ ਕਿਰਪਾ ਰਹਿਣ ਨਹੀਂ ਦੇਣੀ।
ਇਸ ਕਰਕੇ ਸੰਜੋਗ ਕਰਨੇ ਦੇ ਉੱਤੇ ਜਦੋਂ ਤੁਸੀਂ ਸੰਜੋਗ ਵਾਲਾ ਮਨ ਬਣਾਉਂਦੇ ਆ ਨਾ, ਤਾਂ ਕਿਰਪਾ ਤੁਹਾਡੇ ਉੱਤੇ ਵੀ ਉਸ ਵੇਲੇ ਹੁੰਦੀ ਆ, ਪਰਮਾਤਮਾ ਤੁਹਾਡੇ ਨਾਲ ਹੁੰਦਾ। ਤੇ ਜਿਹਦੇ ਉੱਤੇ ਤੁਸੀਂ ਦਇਆ ਕਰੋਗੇ, ਥੋੜ੍ਹਾ ਚੰਗਾ ਸੋਚੋਗੇ, ਉਹਦੇ ਵਾਸਤੇ ਵੀ ਪਰਮਾਤਮਾ ਕੁਛ ਨਾ ਕੁਛ ਕਰੇਗਾ। ਬਾਕੀ ਵਿਚਾਰ ਆਪਣੇ ਆਪਣੇ ਆ।
ਬਾਬਾ ਜੀ, ਤਾਂ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਨਿਰਮਾਣ ਹੋਇਆ।
ਹਾਂਜੀ।
108 ਮੀਟਰ ਜਿਹੜੀ ਆ ਅਗਰਬੱਤੀ ਬਣੀ ਸੀਗੀ।
ਉਹ ਹਾਂਜੀ ਮਹਾਰਾਜ ਜੀ।
ਤੇ ਚਲੋ ਲੋਕਾਂ ਦੀ ਸ਼ਰਧਾ ਭਾਵਨਾ ਸੀ, ਬਣੀ ਸੀ।
ਜੀ।
ਪਰ ਇੰਨਾ ਪੈਸਾ ਇਹਦੇ ਵਿੱਚ ਲਾਇਆ ਗਿਆ ਕਿ ਇਸ ਤੋਂ ਬਗੈਰ ਜਿਹੜਾ ਮੰਦਿਰ ਦਾ ਸੀਗਾ ਉਤਸਵ ਸੀ, ਉਹ ਮਨਾਇਆ ਨਹੀਂ ਜਾ ਸਕਦਾ ਸੀ?
ਜੀ। ਦੇਖੋ ਜੀ, ਮਨਾਇਆ ਜਾ ਸਕਦਾ। ਪਹਿਲਾਂ ਇਹ ਪੈਸਾ ਪਹਿਲਾਂ ਥੋੜ੍ਹੀ ਲੱਗਿਆ ਸੀ। ਪਹਿਲਾਂ ਤਾਂ ਇੱਕ ਚੀਜ਼ ਆ, ਮੰਨ ਲਓ ਜਾਣੀ ਕਿ ਪਬਲਿਕ ਸੋਚੇ ਕਿ ਜਿੱਥੇ ਉਹ ਮੰਦਿਰ ਬਣਿਆ ਉਹ ਧਰਤੀ ਕਿਹਦੀ ਹੈ, ਆਹ ਧਰਤੀ ਕਿਹਦੀ ਹੈ ਜਿੱਥੇ ਆਪਾਂ ਬੈਠੇ ਹਾਂ, ਤੇ ਮੰਦਿਰ ਬਣਿਆ ਕਿਹਦੇ ਨਾਂ ਤੇ ਹੈ? ਮੰਦਿਰ ਬਣਿਆ ਸ਼੍ਰੀ ਰਾਮ ਭਗਵਾਨ ਦੇ ਨਾਂ ਤੇ। ਤੇ ਅਯੋਧਿਆ ਦੇ ਵਿੱਚ ਉਹਨਾਂ ਦੀ ਪੂਰਾ ਮੰਨ ਲਓ ਜਾਣੀ ਕਿ ਸਾਰਾ ਪਰਿਵਾਰ ਪਹਿਲਾਂ ਹੀ ਸਥਾਪਿਤ ਸੀ। ਅਯੋਧਿਆ ਕਰਕੇ ਤਾਂ ਮੰਨ ਲਓ ਰਾਮਚੰਦਰ ਦਾ ਨਾਂ ਤਾਂ ਅਯੋਧਿਆ ਨਾਲ ਜੁੜਿਆ। ਤਾਂ ਜੇ ਉਹਨਾਂ ਦੇ ਜਿੱਥੇ ਸਥਾਨ ਸੀ ਰਹਿਣੇ ਵਾਸਤੇ, ਉੱਥੇ ਕੋਈ ਮੰਦਿਰ ਬਣਾ ਲਿਆ ਤੇ ਇਹਦੇ ਵਿੱਚ ਕੋਈ ਨੁਕਸਾਨ ਤਾਂ ਨਹੀਂ, ਇਹ ਦੁਨੀਆ ਦਾ ਭਲਾ ਹੀ ਆ। ਦੂਸਰੀ ਗੱਲ ਰਹੀ ਕਿ ਪੈਸਾ ਕਿੰਨਾ ਲੱਗਿਆ। ਕਈ ਲੋਕ ਆਖਦੇ ਨੇ ਕਿ ਪੈਸਾ ਬਹੁਤ ਜ਼ਿਆਦਾ ਲਾਤਾ। ਤੁਹਾਡਾ ਵੀ ਪ੍ਰਸ਼ਨ ਆ ਕਿ ਇਹ ਪੈਸਾ ਕਿਤੇ ਹੋਰ ਲਾਇਆ ਜਾ ਸਕਦਾ ਸੀ। ਪਰ ਇੱਕ ਚੀਜ਼ ਡੂੰਘਿਆਈ ਤਿੱਕਰ ਜਾ ਕੇ ਮਹਾਂਪੁਰਸ਼ੋ ਸੋਚੋ ਕਿ ਇਹ ਜਿਹੜੀ ਧਰਤੀ ਹੈ ਇਹ ਆਪਣੀ ਹੈ, ਇਹਦੇ ਉੱਤੇ ਜਿੰਨਾ ਵੀ ਪਸਾਰਾ ਹੈ ਇਹ ਆਪਣਾ ਹੈ, ਜਿੰਨੀ ਵੀ ਧਰਤੀ ਦੇ ਉੱਤੇ ਜੋ ਜੋ ਦਿਸਦਾ ਇਹ ਕੁਛ ਆਪਣਾ ਹੈ। ਇਹ ਸਾਰਾ ਜੋ ਵੀ ਆਪਣੇ ਘਰ ਆ, ਆਪਣੇ ਬੱਚੇ ਆ, ਆਪਣੇ ਕੋਲ ਜੋ ਵੀ ਧਨ ਦੌਲਤ ਹੈ, ਮਾਲ ਖਜ਼ਾਨਾ ਹੈ, ਇਹ ਆਪਣਾ ਨਹੀਂ ਹੈ, ਇਹ ਉਸ ਪਰਮਾਤਮਾ ਦਾ ਹੈ। ਤਾਂ ਜੇ ਪਰਮਾਤਮਾ ਦੀ ਚੀਜ਼ ਕਿਸੇ ਨਾ ਕਾਰਨ ਕਰਕੇ ਪਰਮਾਤਮਾ ਦੇ ਨਾਂ ਤੇ ਲੱਗ ਗਈ ਤਾਂ ਇਹਦੇ ਵਿੱਚ ਆਪਣਾ ਦੱਸੋ ਕੀ ਆ? ਜੇ ਇਹਨੂੰ ਆਪਾਂ ਆਪਣਾ ਮੰਨ ਰਹੇ ਹਾਂ ਨਾ, ਤਾਂ ਫਿਰ ਤਾਂ ਬਹੁਤ ਵੱਡਾ ਆਪਣੇ ਕੋਲ ਗਿਆਨ ਦਾ ਭੰਡਾਰਾ ਹੈ। ਪਰ ਜਿਹੜੇ ਮਹਾਂਪੁਰਸ਼ ਆਖਦੇ ਆ ਕਿ ਇੱਥੇ ਬੰਦੇ ਦਾ ਤਾਂ ਕੁਛ ਵੀ ਨਹੀਂ, ਨਾ ਬੰਦਾ ਕੁਛ ਲੈ ਕੇ ਆਇਆ, ਨਾ ਬੰਦੇ ਨੇ ਕੁਛ ਲੈ ਕੇ ਜਾਣਾ, ਤੇ ਫਿਰ ਜਿਹੜਾ ਜਿਹਨੇ ਦਿੱਤਾ ਉਹਦੇ ਨਾਂ ਤੇ ਲੱਗ ਗਿਆ, ਤਾਂ ਦੱਸੋ ਇਹਦੇ ਵਿੱਚ ਦੁਨੀਆ ਦਾ ਨੁਕਸਾਨ ਵੀ ਕਿਸ ਤਰ੍ਹਾਂ ਦਾ ਹੈ? ਸ਼ੁਕਰ ਕਰੋ ਕਿ ਜੇ ਕੋਈ ਆਪਣੇ ਕੋਲੋਂ ਵੀ ਲੱਗਿਆ ਹਨਾ, ਜਿਨ੍ਹਾਂ ਲੋਕਾਂ ਦਾ ਲੱਗਿਆ ਉਹਨਾਂ ਦੇ ਕਰਮ ਚੰਗੇ ਆ। ਤੇ ਜਿਹੜੇ ਲੋਕ ਖਰਚ ਕਰ ਰਹੇ ਖੁਸ਼ੀ ਨਾਲ, ਜਿਨ੍ਹਾਂ ਦੀ ਸ਼ਰਧਾ ਆ ਉਹ ਕਰ ਰਹੇ ਆ, ਉਹਨਾਂ ਨੂੰ ਕਰਨ ਦਿਓ। ਜੋ ਆਪਾਂ ਨੂੰ ਚੰਗਾ ਲੱਗਦਾ, ਜਿੱਥੇ ਆਪਾਂ ਖਰਚਣਾ ਚਾਹੁੰਦੇ ਉੱਥੇ ਆਪਾਂ ਖਰਚ ਲਈਏ, ਜਿਨ੍ਹਾਂ ਨੂੰ ਉਹ ਚੰਗਾ ਲੱਗਿਆ ਉਹਨਾਂ ਨੇ ਉੱਥੇ ਖਰਚ ਲਿਆ। ਇਸ ਕਰਕੇ ਇੱਕ ਦੂਸਰੇ ਦਾ ਵਿਰੋਧ ਕਰਨੇ ਨਾਲੋਂ ਆਪਾਂ ਵੀ ਇਹਦੇ ਵਿੱਚ ਕੋਈ ਸੰਯੋਗ ਜੇ ਪਾ ਸਕਦੇ ਤੇ ਪਾ ਦਈਏ, ਨਹੀਂ ਤਾਂ ਫਿਰ ਦੂਰੋਂ ਨਮਸਕਾਰ ਤਾਂ ਆਪਾਂ ਕਰ ਹੀ ਸਕਦੇ ਹਾਂ। ਇਹਦੇ 'ਚ ਕੀ ਹਰਜ ਹੈ?
ਬਾਬਾ, ਕਈ ਧਰਮ ਇਹ ਵੀ ਕਹਿੰਦੇ ਆ ਵੀ ਲੋਕ ਮੜ੍ਹੀਆਂ ਮਸੀਤਾਂ ਜਾਂਦੇ ਆ ਜਾਂ ਜੰਗਲਾਂ 'ਚ ਜਾਂਦੇ ਆ ਵੀ ਅਸੀਂ ਇੱਦਾਂ ਧੱਕੇ ਨਹੀਂ ਖਾਈਦੇ, ਪਰਮਾਤਮਾ ਜਿਹੜਾ ਹੈ ਪਰਮਾਤਮਾ ਘਰ ਬਹਿ ਕੇ ਮਿਲ ਜਾਣਾ।
ਜੀ। ਜੀ।
ਤੇ ਉਹਨਾਂ ਤੇ ਤੁਹਾਡਾ ਕੀ ਵਿਚਾਰ ਆ?
ਦੇਖੋ ਜੀ, ਪਰਮਾਤਮਾ ਘਰ ਬੈਠ ਕੇ ਕੀ ਮਿਲਣਾ, ਪਰਮਾਤਮਾ ਤਾਂ 24 ਘੰਟੇ ਬੰਦੇ ਦੇ ਅੰਗ ਸੰਗ ਹੀ ਹੈ।
ਬਾਕੀ ਰਹੇ ਜਿਹੜੇ ਲੋਕ ਕਹਿੰਦੇ ਆ ਕਿ ਅਸੀਂ ਮੜੀਆਂ ਮਸਾਣੀਆਂ 'ਚ ਕਦੀ ਜਾਣਾ ਹੀ ਨਹੀਂ, ਅਸੀਂ ਮੜੀਆਂ ਮਸਾਣਾਂ ਦੇ ਕਦੀ ਕਦੀ ਕੋਈ ਕੰਮ ਕਰਨਾ ਹੀ ਨਹੀਂ। ਦੇਖੋ, ਇਹ ਜੀਵਨ ਰਹਿੰਦੇ ਰਹਿੰਦੇ ਇੱਕ ਚੀਜ਼ ਹੋ ਸਕਦੀ ਹੈ ਕਿ ਹੋ ਸਕਦਾ ਬੰਦਾ ਇਹ ਕਹਿ ਦੇਵੇ ਕਿ ਮੈਂ ਮੜੀਆਂ 'ਚ ਨਹੀਂ ਜਾਣਾ, ਲੇਕਿਨ ਇੱਕ ਗੱਲ ਵੀ ਵਿਚਾਰ ਕਰਕੇ ਦੇਖੋ ਕਿ ਜਦੋਂ ਆਪਣੇ ਵਿੱਚ ਕਦੀ ਨਾ ਕਰੇ ਪਰਮਾਤਮਾ ਕਿਸੇ ਦਾ ਕੋਈ ਦੇਹਾਂਤ ਹੋ ਜਾਂਦਾ, ਉਸ ਵੇਲੇ ਫਿਰ ਸੰਸਾਰ ਜਿਹੜਾ ਮੁਰਦੇ ਦੇ ਪਿੱਛੇ ਤੁਰਿਆ ਹੁੰਦਾ ਉਹ ਕਿੱਥੇ ਜਾਂਦਾ? ਉੱਥੇ ਜਾ ਕੇ ਫਿਰ ਅਰਦਾਸ ਵੀ ਹੁੰਦੀ। ਜਦੋਂ ਮੁਰਦੇ ਦੀ ਚਿਖਾ ਨੂੰ ਅੱਗ ਲਾਉਣ ਲੱਗਦੇ ਆ ਨਾ, ਉੱਥੇ ਅਰਦਾਸ ਵੀ ਕਰਦੇ ਉਸ ਅਕਾਲ ਪੁਰਖਾਂ ਦੇ ਚਰਨਾਂ ਦੇ ਵਿੱਚ। ਤੇ ਫਿਰ ਕਈ ਲੋਕ ਉੱਥੇ ਜਾ ਕੇ ਬਾਅਦ ਦੇ ਵਿੱਚ ਦੀਵਾ ਵੀ ਲਾ ਕੇ ਆਉਂਦੇ, ਜਦੋਂ ਦੀਵਾਲੀ 'ਤੇ ਜਾਂਦੇ, ਜਿਨ੍ਹਾਂ ਦੇ ਬਜ਼ੁਰਗ ਪਹਿਲਾਂ ਗਏ ਹੁੰਦੇ, ਉੱਥੇ ਦੀਵੇ ਬਾਲਣ ਵੀ ਦੇਖਣੇ ਨੂੰ ਮਿਲਦੇ ਕਿ ਲੋਕੀ ਦੀਵੇ ਬਾਲਣ ਤੁਰੇ ਹੁੰਦੇ। ਬਾਕੀ ਜੇ ਆਪਾਂ ਕਹੀਏ ਹਨਾ ਕਿ ਮਸਾਣਾ ਤੋਂ ਬਗੈਰ ਬੰਦੇ ਦੀ ਗਤੀ ਆ, ਇਹ ਤਾਂ ਇੱਕ ਨਾ ਸਮਝੀ ਹੋ ਸਕਦੀ ਇਹ ਵਿਚਾਰਨਾ। ਆਪਾਂ ਕਿੰਨਾ ਚਿਰ ਨਹੀਂ ਮਸਾਣਾ 'ਚ ਜਾਣਾ। ਚੇਤਾ ਰੱਖਿਓ, ਇੱਕ ਦਿਨ ਆਪਾਂ ਨੂੰ ਜਾਣਾ ਪੈਣਾ, ਸੰਸਾਰ ਨੇ ਲੈ ਕੇ ਜਾਣਾ, ਕੰਧਿਆਂ ਤੇ ਚੱਕ ਕੇ ਲੈ ਜਾਣਾ। ਉਸ ਦਿਨ ਵੀ ਆਪਾਂ ਕਵਾਂਗੇ ਕਿ ਆਪਾਂ ਤਾਂ ਮੜੀਆਂ ਮਸੀਤਾਂ ਨੂੰ ਮੰਨਦੇ ਕੱਖ ਨਹੀਂ ਤੇ ਆਪਾਂ ਮਸਾਣਾ ਨੂੰ ਜਾਣਾ ਨਹੀਂ। ਕਿੱਥੇ ਜਾਵਾਂਗੇ ਫੇਰ ਆਪਾਂ? ਜਾਣਾ ਤਾਂ ਉਸ ਮਸਾਣਾ 'ਚ ਹੀ ਪੈਣਾ। ਤੇ ਜਦੋਂ ਅਗਨੀ ਦੇ ਬਸ ਹੋ ਗਏ, ਫਿਰ ਆਪਣੇ ਜਿਹੜੇ ਮਸਾਣ ਆ ਹਨਾ, ਉਹ ਦੂਸਰੇ ਤੀਸਰੇ ਦਿਨ ਲੋਕੀ ਚੁਗਣ ਵੀ ਜਾਂਦੇ ਆ। ਚੁਗ ਕੇ ਫੇਰ ਜਿੱਥੇ ਕਿਸੇ ਦੀ ਸ਼ਰਧਾ ਆ ਹਨਾ, ਉੱਥੇ ਤਾਰਨ ਵੀ ਜਾਂਦੇ ਮਸਾਣਾ ਨੂੰ, ਤੇ ਉੱਥੇ ਪੂਜਾ ਪਾਠ ਵੀ ਕਰਾਉਂਦੇ, ਅਰਦਾਸ ਵੀ ਕਰਾਉਂਦੇ ਆ। ਤੇ ਮਸਾਣਾ ਦੀ ਪੂਜਾ ਨਹੀਂ ਤਾਂ ਹੋਰ ਕੀ ਆ ਫਿਰ? ਆਪਣੇ ਬਜ਼ੁਰਗਾਂ ਦੀ ਜਦੋਂ ਸੰਸਾਰ ਤੋਂ ਸਰੀਰ ਛੱਡ ਗਏ ਤਾਂ ਫਿਰ ਉਹਨਾਂ ਦੀ ਯਾਦ ਦੇ ਵਿੱਚ ਕੋਈ ਪਾਠ ਕਰਾਉਂਦਾ, ਕੋਈ ਗੀਤਾ ਪੜ੍ਹਾਉਂਦਾ, ਫਿਰ ਉਹਦੇ ਵਾਸਤੇ ਸਾਰਾ ਕੁਝ ਕੀਤਾ ਵੀ ਜਾਂਦਾ, ਲੰਗਰ ਵੀ ਲਾਇਆ ਜਾਂਦਾ। ਤੇ ਆਪਾਂ ਕਹਿੰਦੇ ਆਪਾਂ ਮਸਾਣਾ ਦੀ ਪੂਜਾ ਨਹੀਂ ਕਰਨੀ, ਤਾਂ ਜਿਹੜੀਆਂ ਆਪਾਂ ਅਸਥੀਆਂ ਲੈ ਕੇ ਜਾਂਦੇ, ਉਹ ਅਸਥੀਆਂ ਨੂੰ ਤਾਂ ਮਸਾਣ ਕਹਿੰਦੇ। ਤੇ ਫਿਰ ਦੱਸੋ ਉਹਨਾਂ ਦੀ ਪੂਜਾ ਹੁੰਦੀ ਕਿ ਨਹੀਂ ਹੁੰਦੀ?
ਬਾਬੇ, ਉਹਨਾਂ ਲੋਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਕਿ ਜਿਹੜੇ ਦਰ ਤੇ ਜਾਂਦੇ ਆ ਮੰਗਣ, ਪਰ ਦੇਖਦੇ ਵੀ ਸਾਲ ਹੋ ਗਿਆ ਵੀ ਸਾਨੂੰ ਡਿਮਾਂਡ ਸਾਡੀ ਪੂਰੀ ਨਹੀਂ ਹੋਈ, ਤੇ ਨਾਲੇ ਫਿਰ ਧਰਮ ਦੂਜੇ ਡੇਰੇ 'ਚ ਜਾਂਦੇ ਆ, ਉਹਨਾਂ ਲੋਕਾਂ ਬਾਰੇ ਤੁਹਾਡੇ ਕੀ ਵਿਚਾਰ?
ਦੇਖੋ ਜੀ, ਕਿਤੇ ਜਾ ਕੇ ਜਦੋਂ ਆਪਾਂ ਜਾਂਦੇ ਹਾਂ, ਆਪਾਂ ਜਿਸ ਲਾਈਨ 'ਚ ਲੱਗਦੇ ਹਾਂ, ਪਹਿਲਾਂ ਤਾਂ ਬੰਦਾ ਮਨ ਕਰਕੇ ਲੱਗਦਾ ਹੀ ਨਹੀਂ। ਇੱਦਾਂ ਹੋ ਹੀ ਨਹੀਂ ਸਕਦੀ ਕਿ ਜੇ ਪੂਰੀ ਤਰ੍ਹਾਂ ਤੁਹਾਡੇ ਅੰਦਰ ਪੂਰਾ ਵਿਸ਼ਵਾਸ ਆ ਤੇ ਤੁਹਾਡੀ ਕੋਈ ਵੀ ਮਾਨਤਾ ਅਧੂਰੀ ਰਹਿ ਜਾਵੇ। ਕਮੀ ਤਾਂ ਆਪਣੇ 'ਚ ਹੁੰਦੀ ਆ, ਮੰਗਣਾ ਆਪਾਂ ਨੂੰ ਨਹੀਂ ਆਉਂਦਾ ਤੇ ਆਪਾਂ ਪੂਰੀ ਤਰ੍ਹਾਂ ਜੁੜਦੇ ਵੀ ਨਹੀਂ। ਆਪਾਂ ਜਦੋਂ ਕਿਤੇ ਮੰਦਰ ਜਾਂਦੇ ਹਾਂ, ਗੁਰਦੁਆਰੇ ਜਾਂਦੇ ਹਾਂ, ਪਹਿਲਾਂ ਹੀ ਤਾਂ ਆਪਣਾ ਹੁੰਦਾ ਕਿ ਆਪਾਂ 5 ਐਤਵਾਰ ਜਾਣਾ, ਆਪਾਂ 4 ਐਤਵਾਰ ਜਾਣਾ, ਆਪਾਂ 7 ਐਤਵਾਰ ਜਾਣਾ। ਇੰਨੇ ਕੁ ਦਿਨਾਂ ਦੀ ਬਸ ਡਿਗਰੀ ਕਰਕੇ ਆਪਾਂ ਲਿਜਾਂਦੇ ਹਾਂ ਕਿ ਇੰਨੇ ਕੁ ਦਿਨਾਂ 'ਚ ਅਗਰ ਆਪਣਾ ਪੂਰਾ ਹੋ ਗਿਆ 5-7 ਹਫ਼ਤਿਆਂ 'ਚ, ਤਾਂ ਫੇਰ ਤਾਂ ਬਹੁਤ ਮਹਾਰਾਜ ਦੀ ਕਿਰਪਾ, ਬੜੇ ਸਾਧੂ ਸੰਤ ਚੰਗੇ, ਬੜਾ ਗੁਰੂ ਘਰ ਚੰਗਾ, ਬੜੇ ਮੰਦਰ ਚੰਗੇ। ਤਾਂ ਜੇ ਕਿਤੇ ਆਪਣੀ ਸ਼ਰਧਾ ਨੂੰ ਫਲ ਨਾ ਲੱਗਿਆ, ਤੇ ਉਲਾਂਭਾ ਤਾਂ ਆਪਣਾ ਦੇਣ ਲੱਗੇ ਰਿਸ਼ਤੇਦਾਰ ਨੂੰ ਵੀ ਫਟਾਫਟ ਹੀ ਦੇ ਦਿੰਦੇ ਕਿ ਮੈਂ ਤੇਰੇ ਲਈ ਇੰਨਾ ਕੁਛ ਕੀਤਾ, ਤੂੰ ਤਾਂ ਮੇਰੇ ਲਈ ਕੁਛ ਵੀ ਨਹੀਂ ਕੀਤਾ।
ਨਾ ਸ਼ੁਕਰਾਨਾ ਤਾਂ ਪੁਰਸ਼ ਹੈ ਹੀ, ਪਰ ਸ਼ੁਕਰਾਨਾ ਕਰਨੇ ਵਾਲਾ ਤਾਂ ਸਦਾ ਹੀ ਸ਼ੁਕਰਾਨਾ ਕਰਦਾ, ਜੁੜ ਕੇ ਰਹਿਣੇ ਵਾਲਾ ਸਦਾ ਹੀ ਜੁੜ ਕੇ ਰਹਿੰਦਾ, ਚਾਹੇ ਕੁਛ ਮਿਲੇ ਚਾਹੇ ਨਾ ਮਿਲੇ, ਉਹਦੀ ਸ਼ਰਧਾ ਕਦੀ ਘੱਟ ਹੁੰਦੀ ਨਹੀਂ।
ਬਾਬਾ ਜੀ, ਤੁਸੀਂ ਸਾਰੇ ਧਰਮਾਂ ਬਾਰੇ ਜਾਂ ਸਾਰੇ ਧਰਮਾਂ ਦੇ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਸੁਨੇਹਾ ਤਾਂ ਕਿਸੇ ਨੂੰ ਨਹੀਂ ਦਿੰਦਾ, ਬੇਨਤੀ ਕਰ ਸਕਦਾ ਕਿ ਜੋ ਮੈਨੂੰ ਲੱਗਦਾ ਕਿ ਹੁਣ ਸਾਰੇ ਧਰਮਾਂ ਨੇ ਆਪਣਾ ਆਪਣਾ ਪ੍ਰਚਾਰ ਬਹੁਤ ਜ਼ਿਆਦਾ ਕਰ ਲਿਆ, ਪੂਰਾ ਹੀ ਜ਼ੋਰ ਸਾਰੇ ਧਰਮਾਂ ਦਾ ਲੱਗਾ ਹੈ ਕਿ ਮੇਰਾ ਧਰਮ ਅੱਗੇ ਨਿਕਲ ਜਾਵੇ, ਮੇਰਾ ਧਰਮ ਅੱਗੇ ਨਿਕਲ ਜਾਵੇ, ਕੋਈ ਕਸਰ ਨਹੀਂ ਛੱਡੀ ਬਾਕੀ ਦੇ ਪਿੱਛੇ। ਬਸ ਇਹੀ ਤਿਆਰੀ ਹੈ ਕਿ ਮੈਂ ਬਾਕੀ ਦਿਆਂ ਨੂੰ ਪਿੱਛੇ ਛੱਡ ਜਾਵਾਂ, ਬਾਕੀ ਦਿਆਂ ਨੂੰ ਪਿੱਛੇ ਛੱਡ ਜਾਵਾਂ। ਹਰ ਵੇਲੇ ਦੂਸਰਿਆਂ ਨੂੰ ਗਿਰਾ ਕੇ ਆਪਾਂ ਉੱਤੇ ਕਿਸ ਤਰ੍ਹਾਂ ਜਾ ਸਕਦੇ ਹਾਂ? ਹਰ ਵੇਲੇ ਦੂਸਰਿਆਂ ਦੀ ਨਿੰਦਿਆ ਕਰਕੇ ਆਪਾਂ ਸੋਭਾ ਕਿੱਥੋਂ ਲੱਜਾਂਗੇ? ਹਰ ਵੇਲੇ ਦੂਸਰਿਆਂ ਦਾ ਵਿਰੋਧ ਕਰਕੇ ਆਪਾਂ ਸੰਯੋਗ ਕਿੱਥੋਂ ਲੱਜਾਂਗੇ? ਅਗਰ ਧਰਮ ਹੈ, ਕੋਈ ਧਰਮੀ ਪੁਰਸ਼ ਹੈ, ਕੋਈ ਧਰਮ ਦੇ ਉੱਤੇ ਚੱਲਣੇ ਵਾਲਾ ਹੈ, ਅਗਰ ਆਪਾਂ ਧਰਮੀ ਹਾਂ ਤਾਂ ਫਿਰ ਮੇਰਾ ਖਿਆਲ ਕਹਿੰਦਾ, ਬੇਨਤੀ ਆ ਸਾਰਿਆਂ ਨੂੰ ਕਿ ਸ਼ਾਇਦ ਵਿਰੋਧ ਬਹੁਤ ਹੋ ਗਿਆ, ਬਹੁਤ ਆਪਾਂ ਇੱਕ ਦੂਸਰੇ ਨੂੰ ਗਿਰਾਉਣੇ ਲਈ ਜ਼ੋਰ ਲਾ ਚੁੱਕੇ ਹਾਂ। ਤੋਬਾ ਕਰ ਲਓ ਉਸ ਪਰਮਾਤਮਾ ਅੱਗੇ, ਉਸ ਪਰਮਾਤਮਾ ਤੋਂ ਹੁਣ ਇਹ ਮੰਗੋ ਕਿ ਹੇ ਪਰਮਾਤਮਾ, ਸਾਨੂੰ ਲੋਕਾਂ ਦਾ ਸੰਯੋਗ ਕਰਨੇ ਲਈ ਲਾ। ਦੇਖੋ, ਉਹ ਵੀ ਧਰਮੀ ਪੁਰਸ਼ ਸਨ, ਉਹ ਵੀ ਧਰਮੀ ਗੁਰੂ ਸਨ, ਜਿਹੜੇ ਦੂਸਰੇ ਧਰਮਾਂ ਦੀ ਖਾਤਰ ਸਾਰਾ ਕੁਝ ਕੁਰਬਾਨ ਕਰਕੇ ਚੱਲ ਗਏ। ਤੇ ਅੱਜ ਕੱਲ੍ਹ ਦਾ ਅਗਰ ਧਰਮ ਪਛਾਣਿਆ ਜਾਵੇ ਹਨਾ, ਤੇ ਸ਼ਾਇਦ ਕਈਆਂ ਨੂੰ ਮਾੜਾ ਵੀ ਲੱਗੇਗਾ, ਲੇਕਿਨ ਸੰਸਾਰ ਭਲੀ ਭਾਂਤੀ ਜਾਣਦਾ। ਇਸ ਵੇਲੇ ਦੁਖੀਏ ਦੀ ਫਰਿਆਦ ਕੋਈ ਨਹੀਂ ਸੁਣਨੇ ਵਾਲਾ ਬਚਿਆ। ਸਾਰਿਆਂ ਦੀ ਅੱਗੇ ਨੂੰ ਲੰਘਣੇ ਦੀ ਦੌੜ ਹੈ, ਦੂਸਰੇ ਨੂੰ ਪਿੱਛੇ ਛੱਡਣੇ ਦੀ ਦੌੜ ਹੈ। ਆਓ ਇੱਕ ਦੂਸਰੇ ਦੀ ਬਾਂਹ ਫੜੀਏ, ਇੱਕ ਦੂਸਰੇ ਦਾ ਹਾਲ ਚਾਲ ਪੁੱਛੀਏ, ਇੱਕ ਦੂਸਰੇ ਵਾਸਤੇ ਕੁਰਬਾਨ ਹੋਣੇ ਵਾਲਾ ਮਨ ਬਣਾਈਏ, ਵਿਰੋਧ ਦਾ ਰਸਤਾ ਛੱਡ ਦਈਏ, ਤਾਂ ਹੀ ਪਰਮਾਤਮਾ ਦੀ ਕਿਰਪਾ ਹੋਣੀ ਆ। ਸ਼ਾਇਦ ਤੋਬਾ ਕਰ ਲਓ ਕਿ ਵਿਰੋਧ ਬਹੁਤ ਹੋ ਗਿਆ, ਹੁਣ ਸੰਯੋਗ ਕਰਨਾ ਹੈ। ਜਿੱਦਣ ਤੁਸੀਂ ਇੱਕ ਦੂਸਰੇ ਦਾ ਸੰਯੋਗ ਕਰਨ ਡੈ ਪਏ, ਸਾਰਿਆਂ ਦਾ ਸਤਿਕਾਰ ਕਰਨ ਡੈ ਪਏ, ਫੇਰ ਦੇਖਿਓ ਧਰਮ ਅੱਗੇ ਕਿੱਦਾਂ ਵੱਧਦੇ ਤੇ ਉਸ ਪਰਮਾਤਮਾ ਦੀ ਜੈ ਜੈਕਾਰ ਕਿੱਦਾਂ ਹੁੰਦੀ, ਧਰਮ ਦੀ ਜੈ ਜੈਕਾਰ ਕਿੱਦਾਂ ਹੁੰਦੀ। ਨਮਸਕਾਰ ਜੀ ਸਾਰਿਆਂ ਨੂੰ।